ਵੱਡੀ ਖਬਰ ਆ ਰਹੀ ਹੈ ਜੀ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਵਿੱਚ ਵੱਡਾ ਬੰਬ ਧਮਾਕਾ ਹੋਇਆ। ਹੁਣ ਦੇਖਣ ਵਾਲੀ ਗੱਲ ਇਹ ਆ ਕਿ ਬੰਬ ਧਮਾਕਾ ਜਿਹੜਾ ਕਿਸੇ ਵੱਲੋਂ ਕਰਵਾਇਆ ਗਿਆ ਜਾਂ ਕੋਈ ਇਹੋ ਜਿਹੀ ਸਮੱਗਰੀ ਵਰਤੀ ਗਈ ਆ ਜਿਹੜੀ ਕਿ ਬੰਬ ਬਲਾਸਟ ਕਰਨ ਦੇ ਵਿੱਚ ਮਦਦਗਾਰ ਹੈ। ਕੋਈ ਛੋਟਾ ਮੋਟਾ ਧਮਾਕਾ ਨਹੀਂ, ਵੱਡਾ ਧਮਾਕਾ ਹੋਇਆ, ਜਿੱਥੋਂ ਤੱਕ ਕਿ ਲੋਕਾਂ ਦੇ ਘਰਾਂ ਨੂੰ, ਜੋ ਆਸ-ਪਾਸ ਦੇ ਘਰ ਸੀ ਉਹਨਾਂ ਨੂੰ ਵੀ ਤਰੇੜਾਂ ਆ ਗਈਆਂ, ਦਰਾੜਾਂ ਆ ਗਈਆਂ, ਜਿਹੜੇ ਲੋਕਾਂ ਦੇ ਆਸ-ਪਾਸ ਦੇ ਘਰ ਸੀ। ਇਹ ਘਟਨਾ ਗੁਰਬਖਸ਼ ਨਗਰ ਅੰਮ੍ਰਿਤਸਰ ਦੀ ਹੈ। ਗੁਰਬਖਸ਼ ਨਗਰ ਅੰਮ੍ਰਿਤਸਰ ਦੇ ਵਿੱਚ ਸਵੇਰ ਤਿੰਨ ਵਜੇ ਦੇ ਕਰੀਬ ਇਹ ਧਮਾਕਾ ਹੁੰਦਾ, ਜਿਸ ਦੇ ਨਾਲ ਪੂਰੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਕਿ ਧਮਾਕਾ ਅਚਾਨਕ ਹੋਇਆ ਤੇ ਕਿਵੇਂ ਹੋਇਆ। ਪੁਲਿਸ ਪ੍ਰਸ਼ਾਸਨ ਵੀ ਇਹਦੀ ਜਾਂਚ ਕਰ ਰਿਹਾ, ਵੱਡੀਆਂ ਵੱਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਕਿ ਧਮਾਕਾ ਕਿਉਂ ਹੋਇਆ, ਪਿੱਛੇ ਦਾ ਕੀ ਕਾਰਨ ਆ। ਕਿਉਂਕਿ ਪਹਿਲਾਂ ਕੁਝ ਦਿਨ ਪਹਿਲਾਂ ਦੇਖਿਆ ਸਾਰਿਆਂ ਨੇ ਚੰਡੀਗੜ੍ਹ ਦੇ ਵਿੱਚ ਬੰਬ ਬਲਾਸਟ ਹੋਇਆ, ਉਹ ਵੀ ਬੰਦੇ ਹਲੇ ਤੱਕ ਸ਼ਾਤਰ ਨਹੀਂ ਫੜੇ ਗਏ। ਉਦੋਂ ਕੁਝ ਦਿਨਾਂ ਬਾਅਦ ਹੀ ਇਹ ਅੰਮ੍ਰਿਤਸਰ ਦੇ ਵਿੱਚ ਵੱਡੀ ਘਟਨਾ, ਉਹੀ ਟਾਈਮ ਆ ਜਿਹੜਾ ਚੰਡੀਗੜ੍ਹ ਦੇ ਵਿੱਚ ਬੰਬ ਬਲਾਸਟ ਕੀਤਾ ਗਿਆ ਸੀ, ਤੜਕੇ ਤਿੰਨ ਸਾਢੇ ਤਿੰਨ ਦੇ ਕਰੀਬ ਜਿਹੜੇ ਬੰਬ ਚਲਾਏ ਗਏ ਸੀ ਪੱਬਾਂ ਦੇ ਉੱਤੇ। ਹੁਣ ਗੁਰਬਖਸ਼ ਨਗਰ ਦੇ ਵਿੱਚ ਉਸੇ ਟਾਈਮ ਬੰਬ ਬਲਾਸਟ ਹੋਇਆ। ਦੇਖਣ ਵਾਲੀ ਗੱਲ ਇਹ ਆ, ਪੁਲਿਸ ਇਹ ਗੱਲ ਦੀ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਇਹ ਤਾਰਾਂ ਕਿਸੇ ਇਹੋ ਜਿਹੇ ਕ੍ਰਿਮੀਨਲ ਬੰਦਿਆਂ ਨਾਲ ਤਾਂ ਨਹੀਂ ਜੁੜੀਆਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਉਣ ਲਈ ਐਦਾਂ ਦੇ ਬੰਬ ਧਮਾਕੇ ਕਰਾ ਰਹੇ ਹੋਣ, ਕਿਉਂਕਿ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਬਹੁਤ ਸਾਰੀਆਂ ਸਾਜ਼ਿਸ਼ਾਂ ਜਿਹੜੇ ਬਾਹਰ ਬੈਠੇ ਲੋਕ ਆ ਉਹ ਕਰ ਰਹੇ ਆ। ਪਰ ਬੰਬ ਬਲਾਸਟ ਪਰ ਬੰਬ ਬਲਾਸਟ ਕਰਵਾ ਕੇ ਤੁਹਾਨੂੰ ਮਿਲਣਾ ਕੀ ਆ, ਇਹ ਵੱਡੀ ਗੱਲ ਆ। ਕੱਲੀ ਰੰਗਦਾਰੀ ਲਈ, ਫਿਰੌਤੀਆਂ ਲਈ, ਲੋਕਾਂ ਨੂੰ ਡਰਾਉਣ ਧਮਕਾਉਣ ਲਈ, ਉਹਨਾਂ ਤੋਂ ਪੈਸੇ ਲੁੱਟਣ ਲਈ ਹੀ ਬੰਬ ਬਲਾਸਟ ਕਰਵਾਏ ਜਾ ਰਹੇ ਆ। ਪਰ ਇਹਦੇ ਨਾਲ ਆਮ ਲੋਕ ਆ, ਜਿਹੜੀ ਆਮ ਜਨਤਾ, ਉਹਦੇ ਵਿੱਚ ਵੀ ਸਹਿਮ ਦਾ ਮਾਹੌਲ, ਡਰ ਦਾ ਮਾਹੌਲ ਪੈਦਾ ਹੋ ਜਾਂਦਾ। ਦੇਖਦੇ ਹਾਂ ਅੰਮ੍ਰਿਤਸਰ ਦੇ ਨਾਲ ਹੋਰ ਕਿਹੜੀਆਂ ਖਬਰਾਂ ਜੁੜ ਕੇ ਆਉਂਦੀਆਂ ਇਹ ਬੰਬ ਬਲਾਸਟ ਦੇ ਵਿੱਚ, ਕਿ ਕਿਉਂ ਕਰਵਾਇਆ, ਕਿਹਨੇ ਕਰਵਾਇਆ, ਕਿਸਨੇ ਕਰਵਾਇਆ। ਸਾਰੀ ਜਾਣਕਾਰੀ ਜਿੱਦਾਂ ਹੀ ਸਾਡੇ ਕੋਲ ਕੋਈ ਨਵੀਂ ਅਪਡੇਟ ਇਸ ਸੰਬੰਧ ਦੇ ਵਿੱਚ ਆਏਗੀ, ਤੁਹਾਨੂੰ ਜਲਦੀ ਤੋਂ ਜਲਦੀ ਦੇਵਾਂਗੇ। ਬਣੇ ਰਹੋ ਪਬਲਿਕ ਮੀਡੀਆ ਦੇ ਨਾਲ ਅਗਲੀ ਖਬਰ ਦੇ ਲਈ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।